ਬਾਈ ਜੀ, ਮੈਂ Jagjit Singh Jaggi, M C ward number ਦਸ, ਪਿੰਡ ਨਥਾਣਾ, ਹਲਕਾ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ। ਬਾਈ ਜੀ, ਮੈਂ ਦੋ ਹਜ਼ਾਰ ਚੌਦਾਂ ਤੋਂ ਪਾਰਟੀ ਨਾਲ ਜੁੜਿਆ ਵਾਂ। ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕਾਂਗਰਸ ਦੀ ਸਰਕਾਰ ਸੀ ਤਾਂ ਮੈਂ ਝਾੜੂ ਦੇ ਨਿਸ਼ਾਨ ਤੇ ਬਠਿੰਡੇ ਜ਼ਿਲ੍ਹੇ ਦੇ ਵਿੱਚੋਂ ਨਥਾਣੇ ਪਿੰਡ ਤੋਂ ਸਿਰਫ ਅਸੀਂ ਤਿੰਨ ਐਮ ਸੀ ਜਿੱਤੇ ਵੀ ਹਾਂ। ਅੱਜ ਸਾਡੀ ਹਾਲਤ ਇਹ ਆ ਬਾਈ ਜੀ, ਮੇਰੇ ਨਥਾਣੇ ਦੇ ਵਿੱਚ ਮੇਲੇ 'ਚ ਪੰਜ ਛੇ ਦਿਨ ਰਹਿ ਗਏ ਸ਼ੁਰੂ ਹੋਣ 'ਚ, ਚਾਰ ਦਿਨ ਬਹੁਤ ਭਾਰੀ ਮੇਲਾ ਚੱਲਦਾ, ਜਿੱਥੋਂ ਦੀ ਸੰਗਤ ਨੇ ਲੰਘਣਾ ਸਾਰੀਆਂ ਗਲੀਆਂ ਪਾਣੀ ਨਾਲ ਬਾਈ ਭਰੀਆਂ ਪਈਆਂ। ਗੰਦੇ ਪਾਣੀ ਦਾ ਬਾਈ ਜੀ ਮੇਰੇ ਤੇ ਪਰਚਾ ਪਾ ਰਹੇ ਆ। ਤਿੰਨ ਚਾਰ ਵਾਰੀ ਮੈਨੂੰ ਪਹਿਲਾਂ ਸੰਮਨ ਕੱਢ ਤੇ ਬੁਲਾ ਲਿਆ, ਅੱਜ ਫੇਰ ਮੈਨੂੰ ਪੁਲਿਸ ਸਟੇਸ਼ਨ ਨਥਾਣੇ ਬੁਲਾਇਆ ਗਿਆ। ਮੈਂ ਉਹ ਜੋ ਜਲੰਧਰ ਬੀਜਾਂ ਵਾਲੀ ਵੀਡੀਓ ਵਿੱਚ ਸੀ ਵਾਇਰਲ ਹੋਈ ਸੀ, ਉਹ ਬਾਈ ਬੋਲਦਾ ਬਾਈ ਮੈਂ। ਦਿੱਲੀ ਵੀ, ਗੁਜਰਾਤ ਵੀ, ਉਹ ਕਿਹੜੀ ਜਗ੍ਹਾ ਜਿੱਥੇ ਅਸੀਂ ਚੋਣ ਪ੍ਰਚਾਰ ਨਹੀਂ ਕੀਤਾ। ਪਰ ਅੱਜ ਸਾਡੀ ਸਰਕਾਰ ਹੋਣ ਦੇ ਬਾਵਜੂਦ ਆ ਸਾਡੀ ਪੰਚਾਇਤ ਦੀ ਜ਼ਮੀਨ ਤੇ ਕਬਜ਼ੇ ਹੋ ਰਹੇ ਆ ਨਜ- ਨਜਾਇਜ਼। ਉਹਦੇ ਸੰਬੰਧ ਦੇ ਵਿੱਚ ਅਸੀਂ ਹੱਕ ਸੱਚ ਬੋਲਿਆ ਬਾਈ, ਐਮਸੀਆਂ ਨੇ ਇਕੱਠੇ ਹੋ ਕੇ ਸਾਡੇ ਤੇ ਪਰਚਾ ਪਵਾਇਆ ਜਾ ਰਿਹਾ। ਅੱਜ ਮੇਰੇ ਵਾਰਡ ਦੇ ਨਗਰ ਦੇ ਲੋਕ ਇਕੱਠੇ ਹੋ ਕੇ ਆਏ ਸੀਗੇ, ਉਹਨਾਂ ਨੇ ਕਿਹਾ ਭਾਈ ਜੇ ਤੁਹਾਡਾ ਕੋਈ ਲੀਡਰ ਆਉਂਦਾ ਤਾਂ ਅੱਜ ਬੁਲਾ ਲਓ, ਨਹੀਂ ਕੱਲ੍ਹ ਨੂੰ ਪਿੰਡ ਇਕੱਠਾ ਹੋ ਕੇ ਧਰਨਾ ਦੇਊਗਾ, ਨਾਲ ਯੂਨੀਅਨ ਨੂੰ ਵੀ ਲੈਣਗੇ, ਸਾਰਾ ਨਗਰ ਰੋਡ ਰੋਕੂਗਾ। ਸਾਨੂੰ ਇਹ ਕਹਿ ਕੇ ਗਏ ਭਾਈ ਨਗਰ ਨੇ ਸਾਨੂੰ ਬਣਾਇਆ ਗਾ। ਤਾਂ ਬਾਈ ਭਾਈ ਅਸੀਂ ਆਮ ਆਦਮੀ ਪਾਰਟੀ ਦੇ ਐਮਸੀ ਤੋਂ ਤੇ ਆਮ ਆਦਮੀ ਪਾਰਟੀ ਦਾ ਮੈਂ ਕਿਸਾਨ ਵਿੰਗ ਦਾ ਭੁੱਚੋ ਹਲਕੇ ਦਾ ਪ੍ਰਧਾਨ ਆ, ਅਸੀਂ ਬਾਈ ਜੀ ਕੱਲ੍ਹ ਨੂੰ ਅਸਤੀਫੇ ਦੇਵਾਂਗੇ। ਸਾਡੀ ਡੀਸੀ ਸਾਹਿਬ ਨੂੰ ਬੇਨਤੀ ਆ, ਐਮਐਲਏ ਸਾਹਿਬ ਨੂੰ ਬੇਨਤੀ ਆ ਵੀ ਅੱਜ ਨੌ ਵਜੇ ਸਾਨੂੰ ਪੁਲਿਸ ਸਟੇਸ਼ਨ ਨਥਾਣੇ ਬੁਲਾਇਆ ਗਿਆ, ਅਸੀਂ ਐਮਸੀ ਇਕੱਠੇ ਹੋ ਕੇ ਜਾਵਾਂਗੇ। ਉਦੋਂ ਪਹਿਲਾਂ ਪਹਿਲਾਂ ਐਮਐਲਏ ਸਾਹਿਬ ਜਾਂ ਡੀਸੀ ਸਾਹਿਬ ਆ ਕੇ ਸਾਡੇ ਪਿੰਡ ਦਾ ਮੌਕਾ ਦੇਖਣ, ਨਹੀਂ ਫਿਰ ਇਹ ਨਾ ਕਹਿਣ ਕੱਲ੍ਹ ਨੂੰ ਭਾਈ ਸਾਨੂੰ ਦੱਸਿਆ ਨਹੀਂ। ਅਸੀਂ ਫਿਰ ਮਜਬੂਰੀ ਬਸ ਭਾਈ ਅੱਜ ਅਸਤੀਫੇ ਦੇਵਾਂਗੇ।